ਜਦੋਂ ਕੋਈ ਵੀ ਬੰਦਾ ਸਵਿਟਜ਼ਰਲੈਂਡ ਘੁੰਮਣ ਆਉਂਦਾ ਤਾਂ ਇਹ ਸ਼ਹਿਰ ਨੂੰ ਦੇਖੇ ਬਿਨਾਂ ਉਹਦਾ ਸਫ਼ਰ ਹੈ ਜਿਹੜਾ ਅਧੂਰਾ ਰਹਿੰਦਾ। ਤੇ ਇਹ ਸ਼ਹਿਰ ਹੈਗਾ Interlaken.
ਇੱਥੇ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਮੂਵੀਜ਼ ਬਣੀਆਂ ਨੇ, ਜਿਹਦੇ ਕਰਕੇ ਬਹੁਤ ਫੇਮਸ ਹੋ ਗਿਆ ਸੀ ਤੇ ਡੀ ਡੀ ਐਲ ਜੇ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਸੇ ਨੇ ਛੱਡੀ ਹੋਊਗੀ, ਸਭ ਨੇ ਦੇਖੀ ਆ।
ਤੇ ਯਸ਼ ਰਾਜ ਚੋਪੜਾ ਜੀ ਦਾ ਇਹ ਸ਼ਹਿਰ 'ਚ ਸਟੈਚੂ ਵੀ ਲੱਗਿਆ ਹੋਇਆ। ਤੇ ਬਾਕੀ ਕਿੱਥੇ ਕਿੱਥੇ ਸ਼ਾਹਰੁਖ ਖਾਨ ਤੇ ਕਾਜਲ ਇਹ ਸ਼ਹਿਰ 'ਚ ਗੇੜੇ ਦਿੰਦੇ ਰਹੇ ਆ। ਤੇ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਦੀ ਅਸੀਂ ਗੱਲ ਕਰ ਰਹੇ ਹਾਂ, ਨੱਬੇ ਪਚਾਨਵੇਂ ਦੇ ਦੌਰ ਦੀ ਬਹੁਤ ਮਸ਼ਹੂਰ ਫਿਲਮ ਸੀਗੀ।
ਹੂੰ
ਤੇ ਕਿੱਥੇ ਕਿੱਥੇ ਉਹ ਫਿਲਮ ਹੈ ਜਿਹੜੀ ਸ਼ੂਟ ਹੋਈ ਹੈ Interlaken 'ਚ, ਉਹ ਸਾਰਾ ਆਲਾ ਦੁਆਲਾ ਅੱਜ ਤੁਹਾਨੂੰ ਦਿਖਾਉਂਦੇ ਆ। ਇਹ ਸ਼ਹਿਰ ਬਿਲਕੁਲ ਪਹਾੜਾਂ ਦੇ ਉੱਚੇ ਉੱਚੇ ਪਹਾੜਾਂ ਦੇ ਵਿਚਾਲੇ ਵਸਿਆ ਹੋਇਆ ਹੈਗਾ। ਤੇ ਅੱਜ ਮੌਸਮ ਥੋੜਾ, ਅੱਜ ਹੀ ਨਹੀਂ ਵੈਸੇ ਜਿੱਦਣ ਦੇ ਅਸੀਂ ਸਵਿਟਜ਼ਰਲੈਂਡ ਆਏ ਹਾਂ ਧੁੱਪ ਤਾਂ ਨਿਕਲੀ ਨਹੀਂ ਤੇ ਬੱਦਲਵਾਈ ਹੈ। ਤੇ ਬਾਕੀ ਇਹਨੂੰ ਇਹ ਸ਼ਹਿਰ ਨੂੰ ਜ਼ਿਆਦਾ ਜਿਹੜਾ ਘੁੰਮਣ ਫਿਰਨ ਵਾਲਾ ਹੁੰਦਾ ਸਮਰ ਦੇ ਟਾਈਮ ਇੱਥੇ ਟੂਰਿਸਟ ਤੁਹਾਨੂੰ ਜ਼ਿਆਦਾ ਮਿਲਣਗੇ। ਇਸ ਟਾਈਮ ਸ਼ਹਿਰ ਤੁਹਾਨੂੰ ਬਹੁਤ ਖਾਲੀ ਖਾਲੀ ਮਿਲੂਗਾ ਇਹ, ਕਿਉਂਕਿ ਮੋਸਟਲੀ ਜਿਹੜੇ ਆ ਲੋਕ ਦੁਨੀਆ ਭਰ ਚੋਂ ਤਾਂ ਉਹ ਸਮਰ 'ਚ ਹੀ ਆਉਂਦੇ ਆ। ਇਹ ਸ਼ਹਿਰ ਦਾ ਨਾਂ Interlaken ਇਸੇ ਕਰਕੇ ਹੈ ਕਿ ਇਹ ਦੋ ਲੇਕਸ ਦੇ ਵਿਚਾਲੇ ਵਸਿਆ ਹੋਇਆ ਹੈਗਾ। ਇਹ ਲੇਕ ਲੇਕ ਤੋਂ ਲੱਕ ਲਾਕਨ ਪਤਾ ਨਹੀਂ ਕਿਵੇਂ ਬਣਾਤਾ ਇਹਨਾਂ ਨੇ। ਇੰਟਰ ਦਾ ਮਤਲਬ ਹੋ ਗਿਆ ਵਿਚਾਲੇ, ਲਾਕਨ ਸ਼ਾਇਦ ਸਵਿਸ 'ਚ ਜਾਂ ਜਰਮਨ 'ਚ ਕਿਸੇ ਲੈਂਗੁਏਜ 'ਚ ਬੋਲਦੇ ਹੋਣਗੇ, ਮਤਲਬ ਦੋ ਝੀਲਾਂ ਦੇ ਵਿਚਾਲੇ।
ਹੂੰ
ਤੇ ਯਸ਼ ਰਾਜ ਚੋਪੜਾ ਜੀ ਨੇ ਇਸ ਸ਼ਹਿਰ ਨੂੰ ਸਿਲੈਕਟ ਕੀਤਾ ਸੀਗਾ। ਤੇ ਕਿਉਂਕਿ ਆ ਹਾਂਜੀ ਉਹ ਵੀ ਦੇਖ ਲਓ ਤੀਹ ਪੈਂਤੀ ਸਾਲ ਹੋ ਗਏ, ਤੀਹ ਸਾਲ ਹੋ ਗਏ ਉਹ ਮੂਵੀ ਬਾਲੀਵੁੱਡ ਦੀ ਉਹ ਮੂਵੀ ਆਈ ਨੂੰ, ਹਨਾ।
ਦੇਖ ਲਓ ਕਿੰਨਾ ਸਮਾਂ ਪਹਿਲਾਂ। ਹੂੰ
ਤੇ ਲੋਕੇਸ਼ਨਸ ਵਾਕਈ ਕਮਾਲ ਦੀਆਂ ਸਮਰ ਦੇ ਟਾਈਮ, ਕਿਉਂਕਿ ਪੂਰਾ ਹਰਾ ਭਰਾ ਹੁੰਦਾ, ਪੂਰੀ ਆਲੇ ਦੁਆਲੇ ਗਰੀਨਰੀ ਹੁੰਦੀ ਹੈ। ਜਿਵੇਂ ਪਹਿਲਾਂ ਸਵਿਟਜ਼ਰਲੈਂਡ ਦੇ ਸ਼ਹਿਰ ਦੇਖੇ ਸੀ ਤੇ ਹੈ ਬਿਲਕੁਲ ਉਹਨਾਂ ਵਰਗੀ ਹੈ ਤੇ ਉਹੀ ਆਲਾ ਦੁਆਲਾ। ਤੇ ਬਾਕੀ ਇਹ ਹੈ ਵੀ ਇਹ ਪਿੰਡਾਂ ਜਿਹੇ ਵਾਲਾ ਸ਼ਹਿਰ ਹੈ, ਉਹ ਜਿਵੇਂ ਵੱਡੇ ਸਿਟੀ ਸੀਗੇ ਜਿਹੜਾ ਜ਼ੁਰਿਕ ਤੇ ਤੁਹਾਨੂੰ ਇੱਕ ਲੂਜ਼ਰਨ, ਦੋ ਸ਼ਹਿਰ ਘੁਮਾਏ ਆ, ਤੇ ਇਹੋ ਜਿਹਾ ਇਹਦਾ ਆਲਾ ਦੁਆਲਾ ਹੈਗਾ ਇਹ ਸ਼ਹਿਰ ਦਾ। ਤੇ ਇਹ ਬਾਜ਼ਾਰ ਆ ਜਾਂ ਮੇਨ ਸਟਰੀਟ ਕਹਿ ਸਕਦੇ ਹੋ ਤੁਸੀਂ Interlaken ਦੀ। ਤੇ ਹੁਣ ਸਾਹਮਣੇ ਵਾਲੇ ਪਾਸੇ ਸਭ ਤੋਂ ਪਹਿਲਾਂ ਉਹ ਸਟੇਸ਼ਨ ਆਊਗਾ ਜਿੱਥੇ ਡੀ ਡੀ ਐਲ ਜੇ ਦੇ ਮੂਵੀਜ਼ ਦੇ ਮਤਲਬ ਮੂਵੀ ਦੇ ਕੁਛ ਸ਼ਾਟ ਲਏ ਗਏ ਸੀਗੇ। ਤੇ ਉਹ ਆਹ ਸਾਹਮਣੇ ਵਾਲੇ ਪਾਸੇ ਹੈਗਾ ਸਟੇਸ਼ਨ ਤੇ ਚੱਲਦੇ ਆ। ਇਹ ਬਸ ਇਹ ਗਲੀ ਲਾਸਟ ਤੱਕ ਜਾਂਦੀ ਹੈ, ਇਹੀ ਸਭ ਤੋਂ ਜ਼ਿਆਦਾ ਜਿਹੜੀ ਹੈ ਮੇਨ ਸਟਰੀਟ ਹੈ ਇਹਦੀ।
ਇਹ ਉੱਪਰ ਦੀ ਘੁੰਮਦੀ ਆ ਮੈਨੂੰ ਲੱਗਦਾ ਹਨਾ ਰਿਪਨ?
ਹਾਂਜੀ, ਤੇ ਬਾਕੀ ਇਹ ਹੈ, ਇਸ ਟਾਈਮ ਤੁਹਾਨੂੰ ਟੂਰਿਸਟ ਇੱਥੇ ਘੱਟ ਦੇਖਣ ਨੂੰ ਮਿਲਣਗੇ। ਸਮਰ ਦੇ ਟਾਈਮ ਜੇ ਤੁਸੀਂ ਇੱਥੇ ਆਉਂਗੇ ਤਾਂ ਤੁਹਾਨੂੰ ਪੈਰ ਧਰਨ ਨੂੰ ਥਾਂ ਨਹੀਂ ਮਿਲਦਾ, ਇੱਥੇ ਇੰਨੀ ਕੁ ਜ਼ਿਆਦਾ ਭੀੜ ਟੂਰਿਸਟ ਦੀ ਇੱਥੇ ਰਹਿੰਦੀ ਹੈਗੀ। ਉਹਦਾ ਕਾਰਨ ਇਹ ਹੈ ਕਿਉਂਕਿ ਬੈਸਟ ਟਾਈਮ ਹੈ ਜਿਹੜਾ ਇਹਦਾ ਸਮਰ ਦਾ ਟਾਈਮ ਹੈ, ਮਤਲਬ ਇਹ ਸ਼ਹਿਰ ਦਾ, ਤੇ ਮੋਸਟਲੀ ਉਦੋਂ ਲੋਕ ਐਕਟੀਵਿਟੀਜ਼ ਕਰਨ ਉੱਪਰ ਜਾਂਦੇ ਆ। ਉੱਪਰ ਇੱਧਰਲੇ ਪਾਸੇ ਗ੍ਰਿੰਡਲ ਵਰਲਡ ਪੈ ਜਾਂਦਾ, ਲੁਤਰ ਬਰੁਨਨ ਪੈ ਜਾਂਦਾ, ਇਹ ਕਰਕੇ ਦੋ ਸ਼ਹਿਰਾਂ ਦੇ ਨਾਮ ਆ ਜਿਹੜੇ ਇਹਦੇ ਨੇੜੇ ਪੈਂਦੇ ਆ, ਪਿੰਡ ਆ ਅਸਲ ਜੋ ਵੀ। ਤੇ ਹੁਣ ਇੱਥੋਂ ਆਪਾਂ ਰੋਡ ਕ੍ਰਾਸ ਕਰਦੇ ਹਾਂ, ਰੋਡ ਕ੍ਰਾਸ ਕਰਕੇ ਤੁਹਾਨੂੰ ਇੰਟਰਲਾਕਨ ਦੇ ਸਟੇਸ਼ਨ 'ਤੇ ਲੈ ਕੇ ਚੱਲਦੇ ਹਾਂ। ਪਹਿਲਾਂ ਇਹ ਹੈਗਾ ਇੰਟਰਲਾਕਨ ਵੈਸਟ, ਸ਼ਾਇਦ ਈਸਟ ਵੈਸਟ ਇਹਦਾ ਕੁਛ ਹੋਵੇ। ਇਹ ਸਟੇਸ਼ਨ ਆ ਤੇ ਇਹਦੇ ਕੋਲ ਹੀ ਇਹ ਬੱਸ ਸਟਾਪ ਵੀ ਆ। ਵੈਸੇ ਦੁਬਾਰਾ ਕਦੇ ਆਵਾਂਗੇ ਤੇ ਉਦੋਂ ਇਹ ਸ਼ਹਿਰ ਨੂੰ ਗਰਮੀਆਂ 'ਚ ਦੇਖ ਕੇ ਜਾਵਾਂਗੇ ਚੰਗੇ ਤਰੀਕੇ ਨਾਲ। ਉਦੋਂ ਉੱਪਰਲਾ ਪਾਸਾ ਵੀ ਐਕਸਪਲੋਰ ਕਰਨਾ ਅਸੀਂ, ਜਿੱਥੋਂ ਆ ਪਬਲਿਕ ਟਰਾਂਸਪੋਰਟ ਦੇ ਨਾ ਤੁਸੀਂ ਗ੍ਰਿੰਡਲ ਵਰਲਡ ਜਾਂ ਲਤੂਰ ਬਰੂਨਨ ਤੇ ਉੱਥੇ ਜਾ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੀ ਡਿਟੇਲ ਦੇਖ ਲਈ। ਆ ਇੱਕ ਪਿੰਡ ਹੈ ਇਸਟੇਵਲਡ, ਇਹ ਤਾਂ ਜੇ ਅਸੀਂ ਦੇਖਣਾ ਤਾਂ ਥੱਲੇ ਹੈਗਾ ਇਸਟੇਵਲਡ। ਛੋਟੇ ਛੋਟੇ ਪਿੰਡ ਹੈ, ਇਹ ਪਿੰਡਾਂ ਦਾ ਸ਼ਹਿਰ ਹੈ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਆ ਗਿਆ ਜੀ ਮਿਸਟਰ ਗ੍ਰਿਲ, ਇੱਥੇ ਕੋਈ ਸ਼ਾਟ ਲਏ ਗਏ ਆ। ਆਹ ਰੇਲਵੇ ਸਟੇਸ਼ਨ ਹੈ ਇੰਟਰਲਾਕਨ ਦਾ, ਜਿੱਥੇ ਡੀ ਡੀ ਐਲ ਜੇ ਦੇ ਸ਼ਾਟ ਲਏ ਗਏ ਸੀਗੇ। ਤੇ ਆਹ ਟ੍ਰੇਨ ਵੀ ਖੜੀ ਹੈ। ਜਿਹਨੇ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਦੇਖੀ ਹੈ ਨਾ, ਉਹਨੂੰ ਯਾਦ ਹੋਣਾ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਸੀਨ ਸੀਗੇ।
ਜਿਹੜੇ ਭੁੱਲ ਗਏ ਉਹ ਦੁਬਾਰਾ ਦੇਖ ਲਿਓ।
ਤੁਸੀਂ ਐਂ ਦੇਖ ਲਓ, ਕਮਾਲ ਦੀ ਗੱਲ ਇਹ ਹੈ ਵੀ ਯਸ਼ ਰਾਜ ਚੋਪੜਾ ਜੀ ਦੀ ਤੀਹ ਸਾਲ ਪਹਿਲਾਂ, ਅੱਜ ਆ ਸਾਨੂੰ ਸਵਿਟਜ਼ਰਲੈਂਡ ਇੰਨਾ ਸੋਹਣਾ ਲੱਗ ਰਿਹਾ, ਤੀਹ ਸਾਲ ਪਹਿਲਾਂ ਉਹਨਾਂ ਨੂੰ ਮਤਲਬ ਕਿਵੇਂ ਸੋਚਿਆ ਹੋਊ ਉਹਨਾਂ ਨੇ ਹਨਾ ਵੀ ਇੱਥੇ ਫਿਲਮ ਦੇ ਸ਼ਾਟ ਲੈਣਾ ਜਾਂ ਇੱਥੇ ਆਲਾ ਦੁਆਲਾ ਸੋਹਣਾ ਹੈਗਾ। ਇੱਥੇ ਇਹ ਸ਼ਹਿਰ 'ਚ ਟ੍ਰੇਨ ਰਾਹੀਂ ਵੀ ਆਇਆ ਜਾ ਸਕਦਾ ਹੈਗਾ। ਤੇ ਆਹ ਗੋਲਡਨ ਪਾਸ ਐਕਸਪ੍ਰੈਸ ਹੈਗੀ ਇਹ ਵੀ। ਤੇ ਇੱਥੇ ਜਿਵੇਂ ਟ੍ਰੇਨ ਚੱਲਦੀ ਹੈ ਨਾ, ਗਲੇਸ਼ੀਅਰ ਐਕਸਪ੍ਰੈਸ ਚੱਲਦੀ ਹੈ, ਬਰਨਨ ਐਕਸਪ੍ਰੈਸ ਚੱਲਦੀ ਹੈ, ਉਵੇਂ ਇਹ ਜਿਹੜੀ ਗੋਲਡਨ ਪਾਸ ਐਕਸਪ੍ਰੈਸ ਚੱਲਦੀ ਹੈਗੀ। ਹੁਣ ਇਸ ਤੋਂ ਬਾਅਦ ਜਦੋਂ ਦੁਬਾਰਾ ਇੱਥੇ ਆਉਣ ਦਾ ਮਨ ਹੈ ਨਾ, ਤੇ ਜਾਂ ਤਾਂ ਫਿਰ ਅਪ੍ਰੈਲ, ਮਤਲਬ ਆ ਠੀਕ ਡੇਢ ਮਹੀਨੇ ਬਾਅਦ ਅਪ੍ਰੈਲ ਮਈ ਦੇ ਵਿੱਚ, ਜਾਂ ਫਿਰ ਅਕਤੂਬਰ ਨਵੰਬਰ ਦੇ ਵਿੱਚ, ਆਹ ਦੋ ਬੈਸਟ ਟਾਈਮ ਹੈ ਇਹ ਸ਼ਹਿਰ ਦੇ। ਤੇ ਦੋਨੇ ਟਾਈਮ 'ਚ ਤੁਸੀਂ ਕਦੇ ਵੀ ਆ ਸਕਦੇ ਹੋ, ਕਿਉਂਕਿ ਜਿਹੜੇ ਮਤਲਬ ਹਾਈ ਐਲਟੀਟਿਊਡ ਏਰੀਆਜ਼ ਨੇ, ਤੇ ਜਿਵੇਂ ਜੰਗਫਰਾਊ ਨੇੜੇ ਪੈਂਦਾ ਇਹਦੇ, ਲੈਤਰ ਬਰਨਨ ਹੈ, ਸ਼ਾਇਦ ਮੈਂ ਨਾਮ ਗਲਤ ਨਾ ਪ੍ਰੋਨਾਂਸ ਕਰਦਾ ਹਾਂ ਸ਼ਹਿਰ ਦਾ, ਤੇ ਜਾਂ ਗ੍ਰਿੰਡੇਵਲਡ ਹੈ, ਹਨਾ। ਤੇ ਇਹ ਜਿਹੜੇ ਪਿੰਡ ਆ ਇਹਨਾਂ 'ਚ ਬਰਫ਼ ਵੀ ਤੁਹਾਨੂੰ ਦੇਖਣ ਨੂੰ ਮਿਲੂ ਉਹਨਾਂ ਦਿਨਾਂ 'ਚ, ਤੇ ਨਾਲ ਨਾਲ ਤੁਹਾਨੂੰ ਮਤਲਬ ਗ੍ਰੀਨਰੀ ਵੀ ਹੋ ਜਾਂਦੀ ਹੈ। ਤੇ ਹੁਣ ਜਿਵੇਂ ਮੌਸਮ ਵੀ ਸਹੀ ਰਹਿੰਦਾ, ਪ੍ਰੋਪਰ ਧੁੱਪਾਂ ਨਿਕਲਦੀਆਂ, ਠੰਡ ਘੱਟ ਜਾਂਦੀ ਹੈ। ਤੇ ਹੁਣ ਅਸੀਂ ਪੀਣ ਚੱਲੇ ਹਾਂ ਕੌਫੀ, ਤੇ ਤੁਹਾਨੂੰ ਦੱਸਦਾ ਪੂਰੇ ਸਵਿਟਜ਼ਰਲੈਂਡ ਦੇ ਵਿੱਚ ਆਹ ਜਿਹੜਾ ਸਟੋਰ ਹੈ ਇਹਨਾਂ ਤੇ ਕੌਫੀ ਬਹੁਤ ਸਸਤੀ ਮਿਲ ਜਾਂਦੀ ਹੈ। ਮੀਗਰੋ, ਮੀਗਰੋਲੀਨੋ ਜਾਂ ਇਕੱਲਾ ਮੀਗਰੋ ਲਿਖਿਆ ਹੁੰਦਾ, ਮੀਗਰੋ ਜਾਂ ਕੌਪ, ਜਿਹੜੇ ਇਹ ਇੱਕ ਤੁਹਾਨੂੰ ਜਦੋਂ ਕੌਪ ਅੱਗੇ ਆ ਗਿਆ ਤੁਹਾਨੂੰ ਦਿਖਾ ਦੂੰਗਾ। ਇਹ ਦੋ ਨੇ ਜਿਹੜੇ ਇੱਥੇ ਗਰੋਸਰੀ ਸਟੋਰ ਨੇ, ਇਹਨਾਂ ਤੋਂ ਤੁਹਾਨੂੰ ਜਿਹੜਾ ਠੀਕ ਚੀਪ ਪ੍ਰਾਈਸ ਦੇ ਅੰਦਰ ਚੀਜ਼ਾਂ ਮਿਲ ਜਾਂਦੀਆਂ। ਕੌਫੀ ਤੋਂ ਇਲਾਵਾ ਇੱਥੇ ਨਾ ਕੁਛ ਆਹ ਬੇਕਰੀ ਆਈਟਮਸ ਵੀ ਮਿਲ ਜਾਂਦੀਆਂ, ਤੇ ਕੁਛ ਇਹੋ ਜਿਹੀਆਂ ਹੁੰਦੀਆਂ ਬ੍ਰੈਡ ਵਗੈਰਾ, ਇਹ ਵੀ ਨਾ ਠੀਕ ਪ੍ਰਾਈਸ 'ਤੇ ਮਿਲ ਜਾਂਦੇ ਆ, ਜਿਵੇਂ ਇੱਕ ਨੱਬੇ ਦਾ, ਦੋ ਦਾ, ਇੱਕ ਸੱਠ ਦਾ, ਮਤਲਬ ਸੌ ਕੁ ਰੁਪਏ 'ਚ ਤੁਹਾਨੂੰ ਕੌਫੀ ਮਿਲ ਜਾਂਦੀ ਹੈ, ਸੌ ਰੁਪਏ ਦਾ ਤੁਹਾਨੂੰ ਬ੍ਰੈਡ ਵਗੈਰਾ ਇਹ ਮਿਲ ਜਾਂਦਾ ਅਤੇ ਢਿੱਡ ਭਰ ਜਾਂਦਾ।
ਦੋ ਦੋ ਚਾਲੀ। ਹੈਲੋ।
ਅਤੇ ਆਹ ਸੰਖ ਜਿਹੇ ਪਏ ਆ, ਵੈਸੇ ਅਸੀਂ ਖੁਸ਼ੀ ਖੁਸ਼ੀ ਨੇ ਇਹਦਾ ਨਾਮ ਰੱਖਿਆ ਹੋਇਆ ਸੰਖ।
ਕ੍ਰਿਸਕਾਂਤ। ਟਰਕੀ, ਅਸਲ 'ਚ ਮੈਂ ਇਹਨਾਂ ਦਾ ਨਾਮ ਰੱਖਿਆ ਸੀ ਟਰਕੀ 'ਚ। ਟਰਕੀ 'ਚ ਜ਼ਿਆਦਾਤਰ ਇਹੀ ਖਾਣ ਨੂੰ ਮਿਲਦੇ ਸੀ। ਨਾਮ ਲੈਣਾ, ਉਹ ਕਈ ਵਰਡ ਹੁੰਦੇ ਨੇ ਤੁਹਾਡੀ ਜ਼ੁਬਾਨ ਤੇ ਨਹੀਂ ਨਾ ਚੜ੍ਹਦੇ, ਤਾਂ ਮੈਨੂੰ ਔਖਾ ਲੱਗਦਾ ਸੀ, ਫਿਰ ਮੈਂ ਇਹਦਾ ਨਾਂ ਰੱਖਤਾ ਸ਼ੰਖ।
ਤੇ ਵੈਸੇ ਬਾਈ ਜੀ ਇਹ ਕਿੱਥੋਂ ਦਾ ਵਰਡ ਹੈਗਾ ਇਹ?
ਇਹ ਭਾਜੀ ਇਹ ਫਰਾਂਸ ਦਾ ਆ।
ਅੱਛਾ, ਫਰੈਂਚ ਚ ਬੋਲਦੇ ਮਤਲਬ।
ਹਾਂਜੀ। ਹਾਂਜੀ, ਫਰੈਂਚ 'ਚ ਬੋਲਦੇ ਆ, ਹਾਂਜੀ।
ਅੱਛਾ, ਕ੍ਰੁਸਕੰਤੋ ਹੈ,
ਹਾਂਜੀ, ਕਰੋਸਕਾਂਤ।
ਕ੍ਰਿਸਕਾਂਤ।
ਕ੍ਰੁਸਕਾਂਤ।
ਹਾਂਜੀ।
ਨਹੀਂ,
ਸਾਨੂੰ ਤਾਂ ਕ੍ਰੁਸਕਾਂਤ ਲੈਣਾ ਵੀ ਔਖਾ ਲੱਗਦਾ, ਸਾਨੂੰ ਤਾਂ ਸੰਖ ਹੀ ਸੌਖਾ ਲੱਗਦਾ।
ਆ ਕੀ ਆ?
ਖੁਸ਼ੀ, ਦੋ ਸੰਖ ਚੱਕ ਲਿਓ, ਨਾਲ ਖਾ ਲਾਂਗੇ ਕਾਫੀ ਦੇ।
ਬੀਨ ਨਹੀਂ ਚੱਕ ਚੱਕਣੀ।
ਇਹਦੇ ਅੰਦਰ ਨਾ ਕਾਫੀ ਮਸ਼ੀਨਸ ਲੱਗੀਆਂ ਹੁੰਦੀਆਂ ਨੇ, ਤੇ ਵੱਡੀ ਗੱਲ ਇੱਥੇ ਕੀ ਹੈ, ਚਾਏ, ਟੀ, ਲਾਤੇ ਸਾਰੀ ਮਿਲ ਜਾਂਦੀ ਹੈ, ਜੋ ਤੁਹਾਨੂੰ ਆਪਸ਼ਨ ਚਾਹੀਦੀ ਹੈ ਨਾ। ਦੇਖੋ ਗਲਾਸ ਪਿਆ, ਸਮਾਲ, ਮੀਡੀਅਮ, ਲਾਰਜ। ਤੁਸੀਂ ਇਸ ਮਤਲਬ ਸੈਲਫ ਕੁੱਕ ਵਾਲੀ ਕੰਮ ਹੈ ਇੱਕ ਤਰ੍ਹਾਂ ਨਾਲ, ਤੁਸੀਂ ਆਪ ਹੀ ਬਣਾਉਣੀ ਹੁੰਦੀ ਹੈ। ਇਹ ਦੇਖੋ ਤਿੰਨ ਦੀ ਮਿਲ ਜਾਂਦੀ ਹੈ ਲਗਭਗ ਲਗਭਗ ਤਿੰਨ ਦੀ। ਤੇ ਬਾਹਰ ਜੇ ਤੁਸੀਂ ਕੌਫੀ ਹੋਰ ਕਿਤੇ ਰੈਸਟੋਰੈਂਟ 'ਤੇ ਕਿਤੇ ਹੋਰ ਟਰਾਈ ਕਰੋਗੇ, ਉੱਥੇ ਤੁਹਾਨੂੰ ਸੱਤ ਤੋਂ ਘੱਟ ਨਹੀਂ ਮਿਲਣੀ, ਤੇ ਸਿੱਧਾ ਚਾਰ ਪੰਜ ਸੌ ਰੁਪਇਆ ਸੇਵ ਹੁੰਦਾ ਤੁਹਾਡਾ। ਇਹਨਾਂ ਦਿਨਾਂ 'ਚ ਨਾ ਜਦੋਂ ਰੈਸਟੋਰੈਂਟ ਦੇ ਅੰਦਰ ਆ ਜਾਂਦੇ ਤੇ ਬਾਹਰ ਜਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਅੰਦਰ ਹੀਟ ਇੰਨੀ ਛੱਡੀ ਹੁੰਦੀ ਹੈ ਨਾ, ਤੇ ਬਾਹਰੇ ਠੰਡ ਬਹੁਤ ਹੈ। ਜਿੱਦਣ ਦੇ ਅਸੀਂ ਆਏ ਹਾਂ ਪੰਜ ਛੇ ਸੱਤ ਬਸ ਇੱਥੇ ਜੇ ਟੈਂਪਰੇਚਰ ਘੁੰਮੀ ਜਾਂਦਾ, ਤੇ ਇੱਕ ਦਿਨ ਵੀ ਨਹੀਂ ਅਸੀਂ ਦੇਖਿਆ ਵੀ ਦਸ ਡਿਗਰੀ ਤੋਂ ਟੈਂਪਰੇਚਰ ਉੱਪਰ ਪਹੁੰਚ ਗਿਆ ਹੋਵੇ।
ਚਾਏ, ਟੀ, ਲਾਤੇ। ਇੱਕ ਚਾਹ ਜੀ ਹੁਣ ਮੈਂ ਕਿਹੜਾ ਪੀਂਦਾ ਏ।
ਨਹੀਂ, ਫਰਿੱਜ ਮੈਗਨੇਟ ਵਾਲੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ।
ਇੱਥੇ ਨਾ ਸਟੋਰ 'ਚ ਸਾਨੂੰ ਇੱਕ ਆਹ ਪਸੰਦ ਆ ਗਿਆ, ਤੇ ਸਵਿਟਜ਼ਰਲੈਂਡ ਲਿਖਿਆ। ਮੈਂ ਕਿਹਾ ਵੀ ਫਰਿੱਜ ਮੈਗਨੇਟ ਹੈ ਵੀ ਘਰੇ ਯਾਦ ਲੈ ਜਾਂਗੇ। ਤੇ ਸੱਤ ਪੁਆਇੰਟ ਨੱਬੇ, ਅੱਠ ਸੌ ਦਾ ਇਹ, ਦੋ ਹਜ਼ਾਰ ਦਾ ਤੜਾਉਣਾ ਪੈਣਾ, ਦੋ ਹਜ਼ਾਰ 'ਚੋਂ ਠੋਲੂ ਹੀ ਬਚਣਗੇ ਹੁਣ।
ਇਹ ਦੋ ਹਜ਼ਾਰ ਦਾ?
ਦੋ ਹਜ਼ਾਰ ਦਾ ਨੋਟ ਹੈ ਇਹ।
ਉਹ ਕਿਆ ਆਪਾਂ ਨੂੰ ਦੋ ਹਜ਼ਾਰ ਦਾ ਪੈ
ਲਿਆਓ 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 ਲਿਆਓ, ਆ ਲਓ।
ਹੁਣ ਅਸੀਂ ਜਾਣਾ ਹੈਗਾ ਵਿਕਟੋਰੀਆ ਹੋਟਲ ਦੇ ਵੱਲ, ਤੇ ਇਹ ਉਹ ਹੋਟਲ ਹੈ ਜਿੱਥੇ ਬਹੁਤ ਸਾਰੇ ਬਾਲੀਵੁੱਡ ਦੇ ਆਪਣੇ ਫਿਲਮ ਸਟਾਰ ਆ ਕੇ ਰਹਿੰਦੇ ਹੈਗੇ। ਅੱਜ ਵੀ ਜੇ ਸਵਿਟਜ਼ਰਲੈਂਡ ਜਾਂ ਇੰਟਰਲਾਕਨ ਘੁੰਮਣ ਆਉਂਦੇ ਆ ਤਾਂ ਇੱਥੇ ਆ ਕੇ ਰਹਿੰਦੇ ਆ। ਇਕੱਲੇ ਬਾਲੀਵੁੱਡ ਦੇ ਨਹੀਂ, ਦੁਨੀਆ ਭਰ ਚੋਂ ਜਿੰਨੇ ਲੋਕ ਆਉਂਦੇ ਆ, ਮਤਲਬ ਫੇਮਸ ਪਰਸਨੈਲਿਟੀਜ਼ ਹੋ ਗਈਆਂ ਨਾ। ਤੇ ਬਾਈ ਜੀ ਨੇ ਦੱਸਿਆ ਹੈਗਾ ਸਾਨੂੰ, ਤੇ ਉਹ ਦੇਖਦੇ ਆ ਹੁਣ ਕਿਹੋ ਜਿਹਾ ਹੋਟਲ ਹੈਗਾ। ਅੱਜ ਕੱਲ੍ਹ ਨਾ ਇਹ ਸ਼ਹਿਰ ਟੂਰਿਸਟ ਅਟਰੈਕਸ਼ਨ ਬਣ ਗਿਆ। ਵੈਸੇ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਪਿੰਡਾਂ ਵਾਲਿਆਂ ਦਾ ਸ਼ਹਿਰ ਸੀਗਾ, ਤੇ ਹੁਣ ਪਿੰਡਾਂ ਵਾਲਿਆਂ ਦਾ ਨਹੀਂ ਰਿਹਾ। ਤੁਹਾਨੂੰ ਟੂਰਿਸਟ ਹੱਬ ਹੈ ਪੂਰੀ, ਤੁਹਾਨੂੰ ਸ਼ਾਪਸ ਹੋਰ ਸਾਰਾ ਕੁਛ ਆਲਾ ਦੁਆਲਾ ਦੇਖਣ ਨੂੰ ਮਿਲਦਾ ਰਹੂਗਾ। ਤੇ ਅਸੀਂ ਅਜੇ ਇਹ ਵੀ ਚੀਜ਼ਾਂ ਬਾਏ ਕਰਨੀਆਂ ਆ। ਬਾਈ ਜੀ, ਵੱਡੀ ਸਾਰੀ ਘੰਟੀ ਚੱਕਿਓ।
ਆਹ ਵਾਲੀ
ਹਾਂਜੀ, ਇਹ ਰੈੱਡ ਕਲਰ ਦੀ ਨਹੀਂ ਹੈਗੀ।
ਰੈੱਡ ਕਲਰ
ਇਹ ਇਹ ਡੀ ਡੀ ਐਲ ਜੇ ਨੇ ਮਸ਼ਹੂਰ ਤਾਂ ਨਹੀਂ ਮੈਨੂੰ ਲੱਗਦਾ ਵੀ ਕੀਤੀ ਹੋਣੀ, ਸ਼ਾਇਦ ਉਦੋਂ ਵੀ ਪਹਿਲਾਂ ਹੁੰਦੀ ਹੋਵੇ ਇਹ, ਤਾਂ ਹੀ ਕਰਕੇ ਉਹਨਾਂ ਨੇ ਫਿਲਮ 'ਚ ਸੀਨ ਲਿਆ ਹੋਊ ਇਹਦਾ, ਉਦੋਂ ਪਹਿਲਾਂ ਇਹ ਚੀਜ਼ ਹੁੰਦੀ ਹੋਊ। ਇਹ ਛੋਟੀ ਜਿਹੀ ਘੰਟੀ ਹੈ ਜੀ, ਇਹ ਬਾਈ ਸੌ ਦੋ ਹਜ਼ਾਰ ਰੁਪਏ ਦੀ ਹੈ, ਐਡੀ ਕੁ ਘੰਟੀ ਹੈ। ਵਾਹ, ਅਸੀਂ ਇਹ ਤੋਂ ਵੀ ਵੱਡੀ ਘੰਟੀ ਲੈਣੀ ਹੈ। ਹਾਂਜੀ, ਚੱਕਿਓ, ਕਿੰਨੇ ਦੀ ਹੈ ਇਹ?
ਦੂਜੀ
ਪੰਜ ਹਜ਼ਾਰ ਦੀ ਮੇਰੇ ਖਿਆਲ 'ਚ, ਪੰਜ ਹਜ਼ਾਰ ਦੇ ਨੇੜੇ ਤੇੜੇ ਹੋਣੀ ਹੈ।
ਇਹ
ਇਹ ਘਰ ਦੇ ਗੇਟ 'ਚ ਲਮਕਾ ਦੇਣੀ ਹੈ, ਜਿਹੜਾ ਆਇਆ ਕਰੇ ਉਹਦੇ ਸਿਰ 'ਚ ਵੱਜਿਆ ਕਰੇ।
ਕਿੰਨੇ ਦੀ ਹੈ?
ਪੰਜਾਹਾਂ ਦੀ ਆ।
ਪੰਜਾਹਾਂ ਦੀ ਹੈ
ਹਾਂਜੀ
ਪੰਜ ਹਜ਼ਾਰ ਦੀ ਹੋਣੀ।
ਇਹ। ਰੈੱਡ ਕਲਰ ਦੀ ਲੈ ਲਾਂਗੇ। ਕਿਸੇ ਆਹ ਦੁਕਾਨ ਤੇ ਹੈ ਨਹੀਂ, ਕਿਸੇ ਹੋਰ ਤੇ ਹੋਣੀ ਜਿਹਤੇ ਸਵਿਟਜ਼ਰਲੈਂਡ ਦਾ ਉਹ ਛਾਪਿਆ ਹੋਵੇ ਫਲੈਗ।
ਹੂੰ।
ਜਿਵੇਂ ਆ ਮੈਂ ਟੱਲੇ ਜੀ ਖੜਕਾ ਰਿਹਾ ਨਾ, ਤੁਸੀਂ ਵੀ YouTube ਦਾ ਜਿਹੜਾ ਬੈਲ ਆਈਕਨ ਆ ਉਹ ਪ੍ਰੈਸ ਕਰਕੇ ਇਹਨੂੰ ਸਬਸਕ੍ਰਾਈਬ ਕਰਕੇ ਐ ਖੜਕਾ ਸੁਣ ਸਕਦੇ ਹੋ, ਐ ਸੁਣ ਸਕਦੇ ਹੋ। ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਵੈਸੇ ਅਸੀਂ ਘੱਟ ਹੀ ਕਹਿੰਦੇ ਹੁੰਦੇ ਆ, ਤਾਂ ਮੈਂ ਹਾਸੇ ਮਜ਼ਾਕ ਚ ਅੱਜ ਕਹਿਤਾ। ਹਾਂਜੀ, ਸਵਿਸ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਮਸ਼ਹੂਰ ਆ ਉਹ ਤੁਹਾਨੂੰ ਇੱਥੇ ਸਟਰੀਟ 'ਚ ਹੀ ਮਿਲ ਜਾਣਗੀਆਂ। ਆਹ ਤਾਂ ਅਸੀਂ ਮੇਲਿਆਂ ਤੇ ਜਾਲੀ ਜੁਲੀ ਦੇਖਦੇ ਹੁੰਦੇ ਸੀ, ਆਹ ਪਲੱਸ ਜਿਹੇ ਨਿਸ਼ਾਨ ਮਾਰੇ ਹੋਏ ਤੇ।
ਆਪਣੇ ਨੇ ਪਰ ਸਿਲਵਰ ਆਹ ਪਈ, ਸਿਲਵਰ ਦੇ ਕਲਰ ਵਾਲੀ ਹੁੰਦੀ ਸੀ ਨਾ।
ਹਾਂਜੀ, ਤੇ ਪਰ ਇਹ ਓਰੀਜਨਲ ਹੈ, ਓਰੀਜਨਲ 'ਚ ਇੱਥੋਂ ਇਹੋ ਜਿਹੇ ਹੁੰਦੇ ਆ। ਆਹ ਗਲੀ ਜਿਹੜੀ ਹੋਟਲ ਵਿਕਟੋਰੀਆ ਨੂੰ ਜਾਂਦੀ ਹੈ ਨਾ, ਬਹੁਤ ਵਧੀਆ ਹੈਗੀ, ਰੌਣਕ ਮੇਲਾ ਹੈ ਤੇ ਪੂਰਾ ਸਟੇਸ਼ਨ ਦੇ ਬਿਲਕੁਲ ਨਾਲ ਹੈਗੀ ਇਹ। ਸਟੇਸ਼ਨ ਤੋਂ ਤੁਸੀਂ ਤੁਰੇ ਤੁਰੇ ਜਾ ਸਕਦੇ ਹੋ ਤੇ ਬਹੁਤ ਸਾਰੇ ਇੱਥੇ ਤੁਹਾਨੂੰ ਇੰਡੀਅਨ ਰੈਸਟੋਰੈਂਟ ਮਿਲਣਗੇ, ਕਿਉਂਕਿ ਇੰਡੀਅਨ ਲੋਕ ਇੰਨੇ ਕੁ ਜ਼ਿਆਦਾ ਆਉਂਦੇ ਆ ਨਾ ਇੱਥੇ, ਤੇ ਹੱਬ ਹੈ ਇਹ ਇੰਡੀਅਨ ਟੂਰਿਸਟ ਦੀ ਪਹਿਲੀ ਪਸੰਦ ਹੈ। ਹਾਂਜੀ, ਕੈਸੇ ਹੋ ਜੀ?
ਭਾਜੀ ਠੀਕ ਹੈ।
ਠੀਕ ਹੋ?
ਬਹੁਤ ਵਧੀਆ ਜੀ।
ਭਾਜੀ, ਮੈਂ ਤੁਹਾਡੀ ਟੱਲੀ ਖੜਕਾਵਾਂਗਾ।
ਟੱਲੀ ਖੜਕਾਉਂਗੇ?
ਹਾਂ ਆਹੋ, ਕਰ ਲਾਂਗੇ।
ਸਬਸਕ੍ਰਾਈਬ ਕਰ ਲਓਗੇ ਚੈਨਲ?
ਕੀ ਨਾਂ ਕੀ?
ਇਹ ਲੰਘੇ ਜਾਂਦੇ ਸੀ, ਇਹਨਾਂ ਨੇ ਸੁਣ ਲਿਆ ਹੈ ਜੀ।
ਹਾਂ, Punjabi travel couple, ਕਿਆ ਬਾਤ ਹੈ ਭਾਜੀ, ਮੈਂ ਕਰਾਂਗਾ ਤੁਹਾਨੂੰ ਸਭ।
Punjabi travel couple. ਹਾਂਜੀ। ਕਿੱਥੋਂ ਤੁਸੀਂ?
ਮੈਂ ਭਾਜੀ ਪਾਕਿਸਤਾਨ ਤੋਂ, ਲਾਹੌਰ।
ਕਿਹੜੇ ਕਿੱਥੋਂ? ਲਾਹੌਰ ਤੋਂ।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਪੰਜਾਬ ਤੋਂ ਆਇਆ, ਅੰਮ੍ਰਿਤਸਰ ਤੋਂ।
ਪੰਜਾਬ ਤੋਂ। ਅੰਮ੍ਰਿਤਸਰ ਸਾਡੇ ਨਾਲ ਹੀ ਹੋ, ਗੁਆਂਢੀ ਹੋ ਸਾਡੇ।
ਹਾਂ ਹਾਂ, ਤੁਹਾਡੇ ਲਾਹੌਰ 'ਚ ਅਸੀਂ ਰਹਿ ਕੇ ਵੀ ਆਏ ਹਾਂ ਇੱਕ ਮਹੀਨਾ।
ਹਾਂ। ਅੱਛਾ ਜੀ, ਅੱਛਾ, ਕਿਆ ਬਾਤ ਹੈ।
ਹਾਂਜੀ, ਬਾ ਬਾ ਐਂ ਕਹਿਣਾ ਵੀ ਸਵਿਟਜ਼ਰਲੈਂਡ ਆਪਦੀ ਥਾਂ ਲੱਖ ਸੋਹਣਾ ਹੋਊ, ਪਰ ਲਾਹੌਰ ਲਾਹੌਰ ਹੀ ਹੈ।
ਇੰਝ ਹੀ ਗੱਲ ਹੈ ਭਾਜੀ।
ਹਾਂ, ਸਹੀ ਹੈ ਨਾ?
ਹਾਂ ਹਾਂਜੀ।
ਲਾਹੌਰ ਵਾਲੇ ਦੱਬਦੇ ਨਹੀਂ ਹੈਗੇ। ਚੰਗਾ ਜੀ, ਸਤਿ ਸ੍ਰੀ ਅਕਾਲ।
ਲਾਣਾ ਚੱਕਰ ਕੱਲ੍ਹ ਨੂੰ ਰੈਸਟੋਰੈਂਟ ਖੋਲ੍ਹਣਾ ਤੇ ਆਉਣਾ ਟੇਸਟ ਆਫ ਇੰਡੀਆ the.
ਹਾਂ ਹਾਂਜੀ, Taste of India ਤੁਹਾਡਾ ਉਹ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਆਵਾਂਗੇ ਮਾਲਕੋ।
ਅੱਜ ਅੱਜ ਛੁੱਟੀ ਹੈ ਤਾਂ ਬੰਦ ਹੈ ਅੱਜ।
ਅੱਛਾ, ਅੱਜ ਬੰਦ ਹੈ, ਸਾਨੂੰ ਦੇਖ ਕੇ ਬੰਦ ਕਰਤਾ।
ਹਾਂ ਹਾਂ। ਨਹੀਂ ਭਾਜੀ, ਅੱਜ ਵੈਸੇ ਹੀ ਛੁੱਟੀ ਕੀਤੀ ਹੈ, ਤੁਹਾਡੀ ਭਰਜਾਈ ਨੂੰ ਘੁਮਾਉਣ ਤੁਰਿਆ ਮੈਂ ਵੀ।
ਚਲੋ ਚਲੋ, ਠੀਕ ਹੈ ਜੀ। ਮੈਂ ਤੁਹਾਡੀ ਭਰਜਾਈ ਨੂੰ ਘੁਮਾਉਂਦਾ ਪਿਆ।
ਓਹ,
ਹਾਂਜੀ।
ਹਾਂਜੀ, ਚੰਗਾ। ਟੇਸਟ ਆਫ ਇੰਡੀਆ ਦੇਖ ਲਓ, ਬਾਹਰ ਬਾਹਰ ਇੰਨਾ ਪਿਆਰ ਹੁੰਦਾ ਹੈਗਾ।
ਬਾਹਲੇ ਮਜ਼ਾਕ ਹੀ ਹੁੰਦੇ ਨੇ ਨਾ ਉਧਰ।
ਤੇ ਬੰਦਾ ਪਾਕਿਸਤਾਨ ਦਾ, ਲਾਹੌਰ ਦਾ ਨਾ, ਰੈਸਟੋਰੈਂਟ ਦਾ ਨਾਮ ਰੱਖਿਆ ਟੇਸਟ ਆਫ ਇੰਡੀਆ। ਤੇ ਇਹ ਆਪਣੇ ਜੀ ਹੈ ਜਿਹੜਾ ਵੰਡ ਵਾਲਾ ਜਾਂ ਹੋਰ ਉਹਦਾ ਹੈ ਨਾ। ਤੇ ਜਦੋਂ ਤੁਸੀਂ ਦੋਨੇ ਦੇਸ਼ਾਂ ਤੋਂ ਬਾਹਰ ਚੱਲ ਜਾਂਦੇ ਹੋ ਨਾ, ਕੋਈ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਆ ਲੋਕ। ਸ਼ਹਿਰ ਤੋਂ ਇਹ ਤੋਂ ਥੋੜਾ ਜਿਹਾ ਬਾਹਰ ਨਿਕਲਦੀ ਬਾਹਰਲੇ ਪਾਸੇ ਪਾਰਕ ਆ ਜਾਂਦਾ ਹੈਗਾ, ਤੇ ਪਾਰਕ ਦੇ ਨਾਲ ਹੀ ਸਾਹਮਣੇ ਵਿਕਟੋਰੀਆ ਹੋਟਲ ਆ। ਆਹ ਹੋਟਲ ਦੀ ਗੱਲ ਕਰਦੇ ਸੀਗੇ। ਤੇ ਇਧਰ ਰੋਲੈਕਸ ਦੀ ਸਟੋਰ ਆ ਗਿਆ, ਰੋਲੈਕਸ ਦਾ ਸਟੋਰ ਹੈਗਾ ਇਹ। ਇਧਰਲੇ ਪਾਸੇ ਨਾ ਜੇ ਤੁਸੀਂ ਗਰਮੀਆਂ ਦੇ ਸਮਰ ਦੇ ਟਾਈਮ ਆਉਂਗੇ, ਇੱਥੇ ਸਾਰੀ ਪੈਰਾਗਲਾਈਡਿੰਗ ਹੁੰਦੀ ਹੁੰਦੀ ਹੈ ਤੇ ਆਹ ਏਰੀਏ ਦੇ ਵਿੱਚ। ਤੇ ਹੁਣ ਬਿਲਕੁਲ ਸ਼ਾਂਤੀ ਹੈ। ਇਹ ਹੋਟਲ ਵੈਸੇ ਨਾ ਦੇਖਣ ਨੂੰ ਬਹੁਤ ਸੋਹਣਾ ਲੱਗ ਲੱਗਦਾ ਬਾਹਰਲੇ ਪਾਸਿਓਂ, ਤੇ ਅਸੀਂ ਸੋਚਿਆ ਵੀ ਜਦੋਂ ਨੈਕਸਟ ਟਾਈਮ ਆਵਾਂਗੇ ਵੀ ਇੱਥੇ ਰੁਕਾਂਗੇ, ਪਰ ਗੂਗਲ ਕਹਿੰਦਾ ਵੀ ਇੱਥੇ ਤੁਸੀਂ ਰੁਕਣਾ ਨਹੀਂ ਹੈਗਾ, ਕਿਉਂਕਿ ਛੇ ਸੌ ਫਰੈਂਕ ਲੈਂਦੇ ਇਹ ਵਨ ਨਾਈਟ ਸਟੇ ਦਾ।
ਇਹ ਗੂਗਲ ਨਹੀਂ ਕਹਿੰਦਾ, ਇਹ ਬੈਂਕ ਬੈਲੈਂਸ ਕਹਿੰਦਾ ਵੀ ਭਾਈ ਤੁਸੀਂ ਉੱਜੜ ਜਾਓਗੇ ਫਿਰ।
ਤੇ ਅਸੀਂ ਵੈਸੇ ਰੁਕਣਾ ਵੀ ਇੱਥੇ ਇੰਟਰਲਾਕਨ 'ਚ ਤਿੰਨ ਚਾਰ ਰਾਤਾਂ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਸਾਰੀਆਂ ਐਕਟੀਵਿਟੀਜ਼ ਅਸੀਂ ਇੱਥੇ ਕਰਕੇ ਜਾਣੀਆਂ। ਸਕਾਈ ਡਾਈਵ ਵੀ ਹੁੰਦੀ ਹੈ ਇੱਥੇ, ਤੇ ਪੈਰਾਗਲਾਈਡਿੰਗ ਵੀ ਹੁੰਦੀ ਹੈ ਇੱਥੇ, ਤੇ ਬਾਕੀ ਜਿਵੇਂ ਪਿੰਡਾਂ 'ਚ ਆਲੇ ਦੁਆਲੇ ਜਾਣਾ।
ਪੈਰਾਗਲਾਈਡਿੰਗ ਵੀ।
ਤਿੰਨ ਚਾਰ ਦਿਨਾਂ ਦਾ ਕੁਛ ਕਿੰਨਾ ਬਣ ਜੂਗਾ ਯਾਰ, ਸੱਠ ਮੈਨੂੰ ਲੱਗਦਾ ਤਿੰਨ ਚਾਰ ਲੱਖ ਦਾ ਇਹਦਾ ਹੋਟਲ ਦਾ ਬਿੱਲ ਆ ਜਾਊਗਾ।
ਹੂੰ।
ਫਿਰ ਅਸੀਂ ਸੋਚਿਆ ਅਸੀਂ ਲੁਜ਼ਰਨ ਤੋਂ ਹੀ ਆ ਜਾਇਆ ਕਰਾਂਗੇ।
ਵੱਧ ਘੁੰਮੋ, ਪੈਸੇ ਬਚਾਓ।
ਵੱਧ ਘੁੰਮੋ, ਹਾਂ ਘੁੰਮੋ ਵੱਧ ਤੇ ਪੈਸੇ ਸੇਵ ਕਰੋ। ਇੱਥੇ ਸਾਹਮਣੇ ਇੱਕ ਆਹ ਮਾਈਲਸਟੋਨ ਕਹਿ ਸਕਦੇ ਹੋ ਲੱਗਿਆ ਹੋਇਆ ਸਵਿਟਜ਼ਰਲੈਂਡ ਦੇ ਗ੍ਰੈਂਡ ਟੂਰ ਦਾ। ਸਵਿਟਜ਼ਰਲੈਂਡ ਜਿਵੇਂ ਤੁਹਾਨੂੰ ਪਤਾ ਟੂਰਿਜ਼ਮ ਨੂੰ ਬਹੁਤ ਪ੍ਰਮੋਟ ਕਰਦਾ ਇਹ ਕੰਟਰੀ, ਤੇ ਇੱਥੇ ਜ਼ਰੂਰ ਲੋਕ ਆਉਂਦੇ ਆ, ਤੇ ਜਿੰਨੇ ਵੀ ਕੰਪਨੀਜ਼ ਟੂਰ ਦਿੰਦੀਆਂ ਉਹਦੇ 'ਚ ਨਾ ਇਹ ਇੰਟਰਲਾਕਨ ਜ਼ਰੂਰ ਇਨਕਲੂਡ ਹੁੰਦਾ ਹੈਗਾ। ਤੇ ਤੁਸੀਂ ਵੀ ਜ਼ਰੂਰ ਆਇਓ, ਆਪਣੀ ਬਕਟ ਲਿਸਟ ਜਿਵੇਂ ਰੱਖਿਓ। ਇਹ ਕਾਜਲ ਖੜੀ ਹੈ ਜੀ,
ਆ ਲੋ ਕਾਜਲ ਦਾ ਦਿਲ, ਉਹ ਕਾਜਲ ਦਾ ਨਹੀਂ, ਖੁਸ਼ੀ ਦਾ।
ਆ ਜਾਓ। ਕਾਜਲ ਦਾ ਨਹੀਂ, ਖੁਸ਼ੀ ਦਾ, ਖੁਸ਼ੀ ਦੀ ਰਹਿਣਾ ਹੁਣ, ਕਾਜਲ ਦਾ ਥੋੜਾ ਹੋਣਾ ਮੇਰੇ ਕੋਲੇ। ਆ ਚੱਕ ਕਾਜਲ, ਤੇਰਾ ਮੈਂ ਦਿਲ ਡਾਤਾ ਇਹ।
ਹਾਏ, ਆ ਚੱਕੋ ਖੁਸ਼ੀ ਦਾ ਦਿਲ।
ਚਲੋ ਤੇ ਰੋਮਾਂਸ ਮਾਰਨ ਲੱਗੇ ਇੰਟਰਲਾਕਨ ਜਾ ਕੇ ਹੈ।
ਨਹੀਂ, ਫਿਰ ਇੱਥੇ ਆਏ ਤਾਂ ਕਾਜਲ ਤੇ ਸ਼ਾਹਰੁਖ ਸੀ, ਉਹ ਮਤਲਬ ਕਾਫੀ ਆਏ ਹੋਣਗੇ ਵੈਸੇ ਤਾਂ, ਪਰ ਹੁਣ ਰਿਪਨ ਤੇ ਖੁਸ਼ੀ ਆਏ ਨੇ।
ਤੇ ਹਾਂਜੀ
ਓਕੇ
ਹਾਂਜੀ, ਤੁਸੀਂ ਇਹ ਦੇਖੋ ਯਾਰ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਹਨਾ। ਤੇ ਆਹ ਸੀਨ ਹੈ ਇੱਥੇ ਡੀ ਡੀ ਐਲ ਜੇ ਦਾ ਇੱਕ ਸੀਨ ਹੋਇਆ ਹੋਇਆ ਹੈਗਾ, ਜਦੋਂ ਕਾਜਲ ਨੂੰ ਮਤਲਬ ਸ਼ਾਹਰੁਖ ਖਾਨ ਫੁੱਲ ਦੇ ਕੇ ਭੱਜ ਜਾਂਦਾ ਹੈਗਾ ਹਨਾ, ਫੁੱਲ ਦੇ ਕੇ, ਜਿਹਨੇ ਯਾਦ ਹੋਵੇ ਜਿਹਨੂੰ ਜਿਹਨੂੰ ਇੱਥੇ ਉਹ ਸੀਨ ਹੋਇਆ ਹੋਇਆ ਹੈਗਾ। ਇੱਥੇ ਉਦੋਂ ਆ ਜਿਹੜਾ ਫਾਊਂਟੇਨ ਹੈ ਚੱਲਦਾ ਹੁੰਦਾ, ਸ਼ਾਇਦ ਸਮਰ ਦੇ ਟਾਈਮ ਇਹ ਚੱਲਦਾ ਹੋਵੇ ਫਾਊਂਟੇਨ, ਇੱਥੇ ਦਾ ਉਹ ਸੀਨ ਹੈਗਾ।
ਰਿਪਨ, ਜਿੱਥੇ ਉਹ ਜਹਾਜ਼ ਜੇ ਤੇ ਜਹਾਜ਼ ਜੇ ਦੇ ਐਂ, ਜਹਾਜ਼ ਜੇ ਛੋਟਾ ਜਿਹਾ ਜਹਾਜ਼ ਐ ਖੰਭ ਲੱਗੇ, ਉਹ ਮਤਲਬ ਬਹੁਤ ਤੇਜ਼ ਤੇਜ਼ ਭੱਜ ਰਹੇ ਉਹ।
ਆਹ ਉਰੇ ਨਾਲ ਭੱਜਦਾ ਹੁੰਦਾ, ਉਹ ਕਿਤੇ ਹੋਰ ਹੈ, ਇੱਥੇ ਦਾ ਨਹੀਂ ਹੈਗਾ ਜੀ ਸੀਨ।
ਅੱਛਾ।
ਹਾਂਜੀ, ਤੇ ਇੱਥੇ ਸਿਰਫ ਇੱਕੋ ਹੀ ਸੀਨ ਹੋਇਆ ਹੋਇਆ ਆਹ ਉਰੇ। ਧਰਤੀ ਦੇਖ ਲਓ ਉੱਥੇ ਹੀ ਰਹਿੰਦੀ ਹੁੰਦੀ ਆ, ਬੰਦੇ ਦੀਆਂ ਜਿਹੜੀਆਂ ਪੈੜਾਂ ਉਹ ਬਦਲਦੀਆਂ ਰਹਿੰਦੀਆਂ। ਤੇ ਜਿਵੇਂ ਤੀਹ ਸਾਲ ਬਾਅਦ ਉਹ ਇੱਥੇ ਕਿੱਡੀ ਟੀਮ ਹੋਊਗੀ, ਉਹਨਾਂ ਦੇ ਨਾਲ ਜਸ਼ਰਾਜ ਹੀ ਆਏ ਹੋਣਗੇ, ਕਿੰਨੇ ਪਤਾ ਨਹੀਂ ਸੀਨ ਕੱਟ ਕੱਟ ਉਹ ਸੀਨ ਹੋਇਆ ਹੋਊਗਾ ਹਨਾ। ਤੇ ਅੱਜ ਅਸੀਂ ਆਏ ਆ, ਕੱਲ੍ਹ ਨੂੰ ਅਸੀਂ ਹੋਰ ਦੁਨੀਆ ਹੋਊ, ਪਤਾ ਨਹੀਂ ਕਿੰਨੀ ਕੁ ਦੁਨੀਆ ਇੱਥੇ ਆ। ਇੰਡੀਅਨ ਤਾਂ ਖਾਸ ਕਰਕੇ ਇੰਡੀਅਨ ਲੋਕ ਤਾਂ ਇੰਨੇ ਇੱਥੇ ਆਉਂਦੇ ਨਾ ਆਹ ਫਾਊਂਟੇਨ ਕੋਲੇ ਦੇਖਣ, ਜਿਵੇਂ ਅਸੀਂ ਵੀ ਸਪੈਸ਼ਲ ਆਏ ਹਾਂ ਤੁਹਾਡੇ ਕਹਿਣ ਤੇ। ਅਸੀਂ ਇਸ ਵਾਰ ਇੰਟਰਲਾਕਨ ਬਿਲਕੁਲ ਨਹੀਂ ਆਉਣਾ ਸੀ, ਮੇਰਾ ਬਿਲਕੁਲ ਹੀ ਮਨ ਨਹੀਂ ਸੀ ਆਉਣ ਦਾ, ਕਿਉਂਕਿ ਪਤਾ ਸੀਗਾ ਵੀ ਬੈਸਟ ਟਾਈਮ ਨਹੀਂ ਹੈਗਾ ਇਹਨੂੰ ਘੁੰਮਣ ਦਾ। ਤੇ ਪਰ ਤੁਹਾਡੇ ਮੈਸੇਜ ਇੰਨੇ ਆਏ, ਫਿਰ ਤਾਂ ਕਰਕੇ ਸੋਚਿਆ ਯਾਰ ਵੀ ਜਦੋਂ ਦੇਖਣ ਵਾਲੇ ਕਹਿੰਦੇ ਵੀ ਸਪੈਸ਼ਲ ਚਲੋ ਜਾ ਕੇ ਆਈਏ। ਤੇ ਹੁਣ ਇਹਦੇ ਬਿਲਕੁਲ ਸਾਹਮਣੇ ਜਸ਼ਰਾਜ ਜੀ ਦਾ ਜਿੱਥੇ ਸਟੈਚੂ ਹੈ ਉੱਥੇ ਲੈ ਕੇ ਚੱਲਦੇ ਹਾਂ। ਫਾਊਂਟੇਨ ਦੇ ਬਿਲਕੁਲ ਸਾਹਮਣੇ ਇੱਕ ਕੈਸੀਨੋ ਬਣਿਆ ਹੋਇਆ, ਇਹਦਾ ਨਾਮ ਹੈ ਕੈਸੀਨੋ ਕੁਰਸਾਲ। ਤੇ ਜਿਵੇਂ ਜੂਏ ਜਿਹੇ ਵਾਲਾ ਕੰਮ ਹੁੰਦਾ ਹੈ ਤਾਂ ਉਹੀ ਹੈ ਅਸਲ 'ਚ, ਕਸੀਨੋ ਜੂਏ ਜਾਏ ਵਾਲਾ ਹੁੰਦਾ। ਤੇ ਇੱਥੇ ਵੀ ਕਾਫੀ ਸਾਰੇ ਲੋਕ ਆਉਂਦੇ ਆ, ਮੋਸਟਲੀ ਆਉਂਦੇ ਆ ਜਸ਼ਰਾਜ ਜੀ ਕਰਕੇ। ਤੇ ਹੁਣ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਫੋਟੋ। ਆਹ ਕੀ ਹੈ, ਇੰਗੈਂਗ ਨਾਰਥ ਕੈਸੀਨੋ। ਇੱਧਰ ਹੈਗਾ, ਅੱਗੇ ਹੋਰ ਵੀ ਕੁਝ ਹੋਣਾ, ਪਰ ਇਹ ਪਾਰਕ ਦੇ ਵਿੱਚ ਇਹਨਾਂ ਨੇ ਇੱਥੋਂ ਦੀ ਗੌਰਮੈਂਟ ਨੇ ਟ੍ਰਿਬਿਊਟ ਕੀਤਾ ਹੋਇਆ ਜਸ਼ਰਾਜ ਚੋਪੜਾ ਜੀ ਨੂੰ। ਇਹ ਜਸ਼ਰਾਜ ਚੋਪੜਾ ਜੀ ਨੇ, ਤੇ ਇੰਡੀਆ ਦੇ ਮਸ਼ਹੂਰ ਡਾਇਰੈਕਟਰ ਯਸ਼ ਰਾਜ ਫਿਲਮਜ਼ ਇਹਨਾਂ ਦਾ ਬੈਨਰ ਸੀਗਾ।
ਇੰਬੈ ਦੇਖੋ ਲਿਖਿਆ ਹੋਇਆ ਐਮਬੈਸਡਰ ਆਫ ਇੰਟਰਲਾਕਨ ਜਸ ਚੋਪੜਾ ਉੱਨੀ ਸੌ ਬੱਤੀ।
ਹਾਂਜੀ, ਤੇ ਐਮਬੈਸਡਰ ਨੇ ਇੱਥੋਂ ਦੇ, ਦੇਖੋ ਐਮਬੈਸਡਰ ਆਫ ਇੰਟਰਲਾਕਨ। ਤੇ ਇਹਨਾਂ ਨੇ ਗਵਰਨਮੈਂਟ ਦਾ ਵੀ ਇੱਥੋਂ ਦਾ ਬਹੁਤ ਵੱਡਾ ਉਹ ਹੈ ਹਨਾ, ਵੀ ਜਿਨ੍ਹਾਂ ਨੇ ਟ੍ਰਿਬਿਊਟ ਕੀਤਾ ਸਪੈਸ਼ਲ, ਵੀ ਇਹਨਾਂ ਨੇ ਇੰਨਾ ਪ੍ਰਮੋਟ ਕੀਤਾ ਇਸ ਚੀਜ਼ ਨੂੰ ਇੱਥੇ।
ਹੂੰ। ਨਹੀਂ, ਜਿਵੇਂ ਇੰਡੀਆ 'ਚ ਹੋਇਆ ਸੀ ਹਨਾ, ਇੰਡੀਆ ਦੇ ਨੇ ਇਹ, ਤੇ ਫਿਰ ਬੰਦਾ ਸੋਚਦਾ ਹੁੰਦਾ ਵੀ ਕਰਤਾ ਕਰਤਾ ਅਸੀਂ ਕੀ ਲੈਣਾ ਹਨਾ, ਬਟ ਬਹੁਤ ਵੱਡੀ ਗੱਲ ਹੈ ਇਹ।
ਹਾਂਜੀ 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 ਹਾਂਜੀ। ਇਹ ਦੇਖੋ ਵੀ ਜਿਉਂਦੇ ਜੀ ਬੰਦੇ ਨੂੰ ਕਿਸੇ ਨੂੰ ਪਤਾ ਹੁੰਦਾ ਵੀ ਮੈਂ ਇੰਨਾ ਪਪੂਲਰ ਹੋ ਜੂ, ਜਾਂ ਉਦੋਂ ਉਹਨਾਂ ਨੇ ਇੱਥੇ ਮੂਵੀ ਜਿਹੜੀ ਆਮ ਹੀ ਬਣਾਈ ਹੋ, ਆਮ ਹੀ ਸ਼ੂਟ ਕੀਤੀ ਹੋ ਨਾ। ਤੇ ਉੱਨੀ ਸੌ ਮੇਰੇ ਖਿਆਲ ਚ ਪਚਾਨਵੇਂ ਚ ਆਈ ਸੀ ਫਿਲਮ, ਲਗਭਗ ਤੀਹ ਸਾਲ ਹੋਣ ਵਾਲੇ ਆ। ਤੇ ਬਾਕੀ ਦੋ ਹਜ਼ਾਰ ਗਿਆਰਾਂ ਚ ਗਵਰਨਮੈਂਟ ਨੇ ਇਹ ਲਾਇਆ, ਦੋ ਹਜ਼ਾਰ ਬਾਰਾਂ ਚ ਉਹਨਾਂ ਦੀ ਡੈਥ ਹੋ ਗਈ। ਇੱਕ ਸਾਲ ਸ਼ਾਇਦ ਇੱਕ ਸਾਲ ਹੀ ਪਹਿਲਾਂ ਲਾਇਆ ਉਹਨਾਂ ਦੀ ਡੈਥ ਤੋਂ ਜਿਹੜਾ ਸਟੈਚੂ ਹੈਗਾ। ਤੇ ਜਦੋਂ ਤੁਸੀਂ ਆਏ ਬਿਲਕੁਲ ਲਾਸਟ ਤੇ ਹੈ ਸ਼ਹਿਰ ਦੇ, ਸ਼ਹਿਰ ਤੋਂ ਬਾਹਰ ਨਿਕਲ ਕੇ ਪਾਰਕ ਦੇ ਵਿੱਚ ਲੱਗਿਆ ਹੋਇਆ, ਤੇ ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ। ਤੇ ਕੁਛ ਸ਼ਾਟ ਇਸ ਪੁਲ ਤੇ ਵੀ ਹੋਏ ਹੋਏ ਆ ਡੀ ਡੀ ਐਲ ਜੇ ਫਿਲਮ ਦੇ, ਤੇ ਪਤਾ ਨਹੀਂ ਇਹ ਪੁਲ ਹੈ ਜਾਂ ਇਹਦੇ ਨਾਲ ਦਾ ਇੱਕ ਹੋਰ ਹੈਗਾ, ਸਨਨ ਦੇ ਵਿੱਚ ਪੈਂਦਾ ਸ਼ਾਇਦ, ਉਹ ਇੱਥੇ ਨਹੀਂ ਹੈਗਾ। ਤੇ ਸਨਨ ਇੱਕ ਅਲੱਗ ਟਾਊਨ ਹੈ ਇਹਦੇ ਇੰਟਰਲਾਕਨ ਵਾਂਗੂ ਹੀ, ਤੇ ਉੱਥੇ ਬਿਲਕੁਲ ਇਹਦੇ ਨਾਲ ਦਾ ਹੀ ਸੀਨ ਹੈ। ਮੈਨੂੰ ਤਾਂ ਇਹ ਲੱਗਦਾ ਵੀ ਵੀ ਕਿਤੇ ਇਹੀ ਪੁਲ ਨਾ ਹੋਵੇ, ਕਿਉਂਕਿ ਪਹਿਲਾਂ ਨਾ ਇੱਥੇ ਆਹ ਇੱਥੇ ਲੱਗਿਆ ਹੁੰਦਾ ਸੀ, ਮੈਂ ਦੇਖਿਆ ਸੀਗਾ, ਤੇ ਇਹਦੇ ਤੇ ਬੋਰਡ ਲੱਗਿਆ ਹੁੰਦਾ ਸੀਗਾ ਕਿ ਇੱਥੇ ਡੀ ਡੀ ਐਲ ਜੇ ਬਣੀ ਹੈ। ਤੇ ਪਾਣੀ ਦੇਖੋ ਯਾਰ ਕਿੰਨਾ ਜ਼ਿਆਦਾ ਸਾਫ਼ ਹੈ, ਤੇ ਬਰਫ਼ ਸਾਰੀ ਖੁਰ-ਖੁਰ ਆਉਂਦੀ ਹੈ ਇਹਨਾਂ ਦਿਨਾਂ 'ਚ, ਬਰਫ਼ ਉੱਪਰਲੀਆਂ ਚੋਟੀਆਂ ਤੇ ਬਰਫ਼ ਖੁਰੀ ਜਾਂਦੀ ਹੈਗੀ। ਤੇ ਆ ਘਰ ਬਾਰ ਆ ਸਾਰੇ ਕਿੰਨੇ ਸੋਹਣੇ ਇੱਕੋ ਜਿਹੇ। ਤੇ ਹੁਣ ਅਸੀਂ ਇੰਟਰਲਾਕਨ ਸ਼ਹਿਰ ਤੋਂ ਚੱਲੇ ਹਾਂ ਲੇਕ ਦੇ ਵੱਲ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਦੋ ਲੇਕਸ ਦੇ ਵਿਚਾਲੇ ਵਸਿਆ ਹੋਇਆ ਸ਼ਹਿਰ ਹੈ ਇਹ। ਤੇ ਤੁਹਾਨੂੰ ਜਿਹੜਾ ਲੇਕ ਦਾ ਕਿਨਾਰਾ ਉਹ ਦਿਖਾ ਕੇ ਲਿਆਉਂਦੇ ਆ। ਰਸਤੇ 'ਚ ਬਾਈ ਜੀ ਦੱਸਦੇ ਸੀ ਕੁਝ ਵਿਊ ਪੁਆਇੰਟ ਵੀ ਆ, ਤੇ ਤੁਹਾਨੂੰ ਉਹ ਦਿਖਾਉਂਦੇ ਆ। ਫੇਰ ਆਪਾਂ ਅੱਜ ਦੇ ਵਲੌਗ ਦੀ ਇਹ ਅਸੀਂ ਹੁਣ ਪਹੁੰਚ ਗਏ ਲੇਕ ਦੇ ਕਿਨਾਰੇ। ਇੱਥੇ ਨਾ ਜਿੰਨੇ ਵੀ ਸ਼ਹਿਰ ਅਸੀਂ ਹੁਣ ਤੱਕ ਪਹਿਲਾਂ ਘੁੰਮੇ ਸੀਗੇ, ਬਾਕੀ 'ਚ ਜਿਹੜੇ ਮਰਜ਼ੀ ਟਾਈਮ ਆ ਜਿਓ ਤੇ ਜਿਹੜੇ ਮਰਜ਼ੀ, ਕਿਉਂਕਿ ਆਹ ਤਾਂ ਹੁਣ ਜਮੀ ਆਫ ਸੀਜ਼ਨ 'ਚ ਆਏ ਹੋਏ ਆ ਅਸੀਂ, ਤੇ ਆਫ ਸੀਜ਼ਨ 'ਚ ਉਧਰ ਵੀ ਤੁਹਾਨੂੰ ਬਹੁਤ ਸੋਹਣਾ ਲੱਗੂਗਾ। ਲੁਜ਼ਰਨੇ ਵੀ ਬਹੁਤ ਸੋਹਣਾ ਲੱਗ ਰਿਹਾ ਸੀਗਾ ਤੇ ਬਾਕੀ ਵੀ, ਪਰ ਇਹਦੀ ਤੁਹਾਨੂੰ ਮੈਂ ਜਮੀ ਸਲਾਹ ਨਹੀਂ ਦਿੰਦਾ। ਇੱਕ ਵੀ ਬੰਦਾ ਨਹੀਂ ਦੇਖਣ ਨੂੰ ਮੇਰਾ, ਮੈਨੂੰ ਐਂ ਲੱਗਦਾ ਜਿਵੇਂ ਕਰੋਨਾ ਵੇਲੇ, ਕੋਵਿਡ ਵੇਲੇ ਉਹ ਨਹੀਂ ਲੱਗਿਆ ਹੁੰਦਾ, ਲੋਕਡਾਊਨ ਲੱਗਿਆ ਹੁੰਦਾ। ਤੁਹਾਨੂੰ ਦੇਖ ਲਓ ਆਲੇ ਦੁਆਲੇ ਕੋਈ ਬੰਦਾ ਦਿਖ ਰਿਹਾ ਸਾਡੇ? ਇੱਕ ਵੀ ਬੰਦਾ ਨਹੀਂ ਹੈਗਾ।
ਇੱਥੇ ਸ਼ਾਇਦ ਹੁਣ ਇਹ ਬੰਦ ਨਾ ਹੋਵੇ। ਤੇ ਨਿਊ ਹਾਊਸ, ਇੱਥੇ ਛੋਟੇ ਛੋਟੇ ਨਾ ਇਹ ਬੋਟ ਚੱਲਦੇ ਹੁੰਦੇ ਆ। ਜਿੰਨੀਆਂ ਇਹਦੀਆਂ ਲੇਕਸ ਹੈਗੀਆਂ ਸਵਿਟਜ਼ਰਲੈਂਡ ਦੀਆਂ, ਇਹਦੇ ਆਲੇ ਦੁਆਲੇ ਨਾ ਪਿੰਡ ਵਸੇ ਹੁੰਦੇ ਆ, ਤੇ ਉਹ ਪਿੰਡਾਂ 'ਚ ਆਲੇ ਦੁਆਲੇ ਜਾਣ ਨੂੰ, ਜਿਵੇਂ ਉਹ ਸਾਹਮਣੇ ਸ਼ਾਇਦ ਤੁਹਾਨੂੰ ਥੋੜਾ ਜਿਹਾ ਪਿੰਡ ਦਿਖ ਰਿਹਾ ਹੋਵੇ, ਤੇ ਉੱਥੇ ਲੈ ਕੇ ਜਾਂਦੇ ਆ, ਉੱਥੇ ਉਤਾਰ ਦਿੰਦੇ ਆ ਉਹ। ਜਾਂ ਜਿਵੇਂ ਉਹ ਇੱਕ ਇੱਕ ਪਿੰਡ ਉੱਧਰ ਦਿਖ ਰਿਹਾ ਹੈਗਾ, ਤੇ ਉਹ ਸਾਹਮਣੇ ਤਾਂ ਬਹੁਤ ਸਾਰੇ ਪਿੰਡ ਸਾਨੂੰ ਦਿਖ ਰਹੇ ਆ, ਤੇ ਇਸ ਤਰ੍ਹਾਂ ਘੁਮਾਉਂਦੇ ਆ ਇਹ। ਤੇ ਜਿਹੜਾ ਨਾ ਝਰਨਿਆਂ ਦਾ, ਲੇਕਸ ਦਾ ਪਾਣੀ ਹੈਗਾ ਸਾਰਾ, ਤੇ ਇਹ ਝਰਨਿਆਂ ਤੋਂ ਮਤਲਬ ਇਕੱਠਾ ਹੋਇਆ ਹੋਇਆ ਹੈਗਾ, ਜਿੰਨੀਆਂ ਵੀ ਇਹ ਤੁਹਾਨੂੰ ਆਹ ਝੀਲਾਂ ਦਿਖਣਗੀਆਂ ਇੱਥੇ। ਤੇ ਪਰ ਹੈਰਾਨੀ ਦੀ ਗੱਲ ਇਹ ਲੱਗ ਰਹੀ ਹੈ ਇੱਕ ਵੀ ਵੀ ਇਹ ਪਾਣੀ ਜਾਂਦਾ ਕਿੱਥੇ ਹੋਊਗਾ, ਕਿਉਂਕਿ ਹਰ ਸਾਲ ਇੱਥੇ ਜਿੰਨੇ ਪਹਾੜਾਂ ਦੇ ਆਲੇ ਦੁਆਲੇ, ਜਿੰਨੇ ਤੁਹਾਨੂੰ ਪਿੱਛੇ ਪਹਾੜ ਦਿਖਦੇ, ਇਹਨਾਂ ਤੇ ਬਰਫ਼ ਪੈਂਦੀ ਹੈ, ਉਹਨਾਂ ਦਾ ਪਾਣੀ ਇਕੱਠਾ ਹੋ ਕੇ ਇੱਥੇ ਆ ਜਾਂਦਾ। ਜਿਵੇਂ ਇੰਡੀਆ 'ਚ ਤਾਂ ਆਪਣੇ ਮੰਨ ਲਓ ਸਮੁੰਦਰ ਵਗੈਰਾ ਲੱਗਦੇ ਆ, ਸਵਿਟਜ਼ਰਲੈਂਡ ਨੂੰ ਕੋਈ ਸਮੁੰਦਰ ਨਹੀਂ ਲੱਗਦਾ, ਚਾਰ ਪੰਜ ਦੇਸ਼ਾਂ ਦੇ ਵਿਚਾਲੇ ਆ ਇਹ, ਹੈ ਨਾ, ਤੇ ਆਲੇ ਦੁਆਲੇ ਦੇ ਕੰਟਰੀਜ਼ ਆ ਹੋਰ। ਤੇ ਤਾਂ ਕਰਕੇ ਪਤਾ ਨਹੀਂ ਵੀ ਜਾਂ ਤਾਂ ਖੇਤੀ ਲਈ ਜਾਂ ਹੋਰ ਕਿਵੇਂ ਨਾ ਕਿਵੇਂ ਤਾਂ ਵਰਤਦੇ ਹੋਣਗੇ, ਤੇ ਜਾਂ ਫਿਰ ਜਿਵੇਂ ਭਾਫ ਬਣ ਕੇ ਸ਼ਾਇਦ ਉੱਡ ਵੀ ਜਾਂਦਾ ਹੋਵੇ ਗਰਮੀਆਂ 'ਚ, ਸਮਰ ਦੇ ਟਾਈਮ, ਤੇ ਤਾਂ ਹੀ ਮੀਂਹ ਮੂੰਹ ਬਹੁਤ ਪੈਂਦੇ ਆ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਘੁਮਾਉਣਾ ਸੀਗਾ ਸਵਿਟਜ਼ਰਲੈਂਡ ਦਾ ਸੋਹਣਾ ਜਿਹਾ ਸ਼ਹਿਰ Interlaken। ਤੇ ਬਾਕੀ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ। ਤੇ ਸਵਿਟਜ਼ਰਲੈਂਡ 'ਚ ਬਸ ਲਾਸਟ ਜੇ ਦਿਨ ਹੈ ਸਾਡੇ, ਤੋਂ ਬਾਅਦ 'ਚ ਅਸੀਂ ਜਾਣਾ ਪੈਰਿਸ, ਤੇ ਪੈਰਿਸ ਰਹਿਣਾ ਹੈਗਾ ਦੋ ਕੁ ਦਿਨ। ਤੇ ਪੈਰਿਸ ਤੋਂ ਤੁਹਾਨੂੰ ਦੋ ਦੋ ਤਿੰਨ ਕੁ ਵਲੌਗ ਤੁਹਾਨੂੰ ਪੈਰਿਸ ਦੇ ਦੇਖਣ ਨੂੰ ਮਿਲਣਗੇ। ਤੇ ਪੈਰਿਸ ਤੋਂ ਬਾਅਦ ਸਪੈਸ਼ਲੀ ਉੱਥੋਂ ਦਾ ਈਫਲ ਟਾਵਰ ਕਰਕੇ ਜਾ ਰਹੇ ਹਾਂ, ਤੇ ਆ ਖੁਸ਼ੀ ਦੇ ਫੇਵਰੇਟ ਪਲੇਸ ਸੀਗੀ। ਤੇ ਕਹਿੰਦੇ ਜਦੋਂ ਛੋਟੇ ਹੁੰਦੇ ਕਾਪੀਆਂ ਜਿਹੀਆਂ ਸਕੂਲ ਵਾਲੀਆਂ ਹੁੰਦੀਆਂ ਸੀ ਨਾ, ਉਹ ਤੇ ਈਫਲ ਟਾਵਰ ਛਪਿਆ ਹੁੰਦਾ ਸੀ।
ਯਾ।
ਇਹੋ ਜਿਹਾ ਘਰ ਵਾਲਾ ਮਿਲੂਗਾ ਜੀ, ਓਰੀਜਨਲ ਚ ਕਾਪੀਆਂ ਵਾਲੀਆਂ ਚੀਜ਼ਾਂ ਸਾਰੀਆਂ ਦਿਖਾਤੀਆਂ।
ਅੱਛਾ, ਇਹੋ ਜਿਹੀ ਘਰ ਵਾਲੀ ਮਿਲੂਗੀ ਜਿਹਨੂੰ ਕਦੇ ਧੁੱਪਾਂ 'ਚ, ਕਦੇ ਪੱਥਰਾਂ ਤੇ, ਪਤਾ ਨਹੀਂ ਕਿੱਥੇ ਕਿੱਥੇ।
ਹਾਂਜੀ, ਅਸਲ 'ਚ ਘਰ ਵਾਲਾ ਘਰ ਵਾਲੀ ਉਹਨੂੰ ਚੰਗਾ ਮਿਲਦਾ ਹੁੰਦਾ ਜਿਹੜੇ ਇੱਕ ਦੂਜੇ ਦੇ ਦੋਸਤ ਵੱਧ ਹੋਣ, ਘਰ ਵਾਲਾ ਘਰ ਵਾਲੀ ਘੱਟ ਹੋਣ। ਸਹੀ ਹੈ ਨਾ?
ਹੁਣ ਤੁਸੀਂ ਹੋਰਾਂ ਦੀ ਲੜਾਈ ਨਾ ਕਰਾ ਦਿਓ।
ਜਿਵੇਂ ਦੋਸਤ ਆਪਾਂ, ਠੀਕ ਆ। ਤੇ ਬਾਕੀ ਮਿਲਦੇ ਆ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਰੱਬ ਰਾਖਾ।